ਲਓ ਜੀ, ਟਾਈਮ ਹੋ ਗਿਆ ਸਾਢੇ ਗਿਆਰਾਂ ਤੇ ਮੂਲੀਆਂ ਦੀ ਲੋ ਜੀ ਅੱਜ ਬਣਾਈਆਂ ਮੂਲੀ ਵਾਲੀਆਂ ਰੋਟੀਆਂ। ਖੁਸ਼ਬੂ ਆ ਰਹੀ ਬਹੁਤ ਵਧੀਆ ਮੂਲੀਆਂ ਵਾਲੀ ਰੋਟੀ ਦੀ। ਲਓ ਜੀ, ਕਰਦੇ ਹਾਂ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਮਿਲਦੇ ਹਾਂ ਨਾਸ਼ਤੇ।
ਮੂਲੀਆਂ ਵਧੀਆ ਨਹੀਂ ਸੀ?
ਪਤਲੀਆਂ ਬਹੁਤ ਸੀ, ਮੰਮੀ ਕਹਿੰਦੇ ਇੰਨੀ ਇੰਨੀਆਂ ਪਤਲੀਆਂ ਸੀ।
ਹੂੰ ਉਹ ਦੇਖੋ ਵੀ ਮੈਨੂੰ ਜਦੋਂ ਭੇਜਦੇ ਮੈਨੂੰ ਤਾਂ ਨਹੀਂ ਪਤਾ ਲੱਗਦਾ। ਮੈਂ ਤਾਂ ਉੱਥੇ ਜਾ ਕੇ ਮੈਂ ਕਿਹਾ ਮੂਲੀਆਂ ਦੇ ਦਿਓ, ਉਹ ਦਿਓ ਜਿਹੜੇ ਤਾਜ਼ੀਆਂ ਆ।
ਚਲੋ ਕੋਈ ਨਹੀਂ, ਹੁਣ ਗਾਹਾਂ ਤੋਂ ਜਦੋਂ ਵੀ ਸਵੇਰ ਨੂੰ ਮੂਲੀਆਂ ਦੇ ਪਰੌਂਠੀਆਂ ਦਾ ਪਰੌ- ਅੱਜ ਪਤਾ ਕੀ ਸੀ, ਅੱਜ ਕੋਈ ਸਬਜ਼ੀ ਹੈ ਨਹੀਂ ਸੀਗੀ ਤਾਂ ਮੂਲੀਆਂ ਵਾਲੇ ਪਰੌਂਠਿਆਂ ਦੀ ਪਲੈਨਿੰਗ ਬਣੀ ਆ।
ਨਹੀਂ ਨਹੀਂ, ਵਧੀਆ ਸਗੋਂ।
ਨਹੀਂ ਤਾਂ ਜਦੋਂ ਚੀਜ਼ ਸਵੇਰੇ ਬਣਾਉਣੀ ਹੁੰਦੀ ਨਾ, ਮੈਂ ਸ਼ਾਮ ਨੂੰ ਪਹਿਲੇ ਲਿਆ ਕੇ ਰੱਖਦੀ ਆ, ਮੇਰੀ ਆਦਤ ਆ।
ਹਾਂ,
ਚਲੋ ਕੋਈ ਨਹੀਂ, ਅੱਗੇ ਤੋਂ ਧਿਆਨ ਰੱਖਾਂਗੇ ਸ਼ਾਮ ਨੂੰ ਪਹਿਲੇ ਲਿਆਵਾਂਗੇ।
ਬਾਕੀ ਪਤਾ ਕੀ ਗੱਲ ਹੈ, ਜਦੋਂ ਮੈਂ ਜਾਂਦਾ ਮੈਂ ਤਾਈਓ ਕਹਿੰਦਾ ਨਾ ਮੇਰੇ ਨਾਲ ਜਾਇਆ ਕਰ ਸਬਜ਼ੀ ਲੈਣ, ਕੋਈ ਮੈਨੂੰ ਨਹੀਂ।
ਟਾਈਮ ਕਿੱਥੇ ਸੀਗਾ ਮੇਰੇ ਕੋਲ ਸਵੇਰੇ ਸਵੇਰੇ।
ਨਹੀਂ ਨਹੀਂ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਪਰ ਮੈਨੂੰ ਨਹੀਂ ਪਤਾ ਲੱਗਦਾ ਨਾ, ਕਿਉਂਕਿ ਆਪਾਂ ਨੂੰ ਤਾਂ ਉੱਥੇ ਜਾ ਕੇ ਅਸੀਂ ਕਹਿਣਾ ਆਹ ਦੇ ਦਿਓ, ਉਹਨਾਂ ਨੇ ਜਿੱਦਾਂ ਦਾ ਦੇਤਾ ਅਸੀਂ ਚੱਕ ਕੇ ਲੈ ਆਣਾ।
ਮਾਰੋ ਡੀਸੀ ਸਾਹਿਬ ਨੂੰ ਬਾਜ਼ ਮਾਰੋ, ਕੱਲ ਗਾਲਾਂ ਪਈਆਂ ਸਵੇਰੇ, ਪਤਾ ਤੁਹਾਨੂੰ ਮੈਂ ਬੋਲਦੀ ਸੀ।
ਡੀਸੀ ਸਾਹਿਬ ਨੂੰ ਫੋਨ ਕਰਦਾ ਮੈਂ। ਪਤਾ ਮੈਨੂੰ, ਪਤਾ ਮੈਨੂੰ ਗਾਲਾਂ ਪਈਆਂ ਸਵੇਰੇ।
ਹਾਂ, ਤੁਹਾਨੂੰ ਕੱਲ ਤੋਂ ਆਵਾਜ਼ ਨਹੀਂ ਮਾਰਨੀ ਅਸੀਂ, ਅਸੀਂ ਮਾਰ ਮਾਰਨੀ ਨਹੀਂ ਆਵਾਜ਼।
ਮੈਂ ਤਾਈਓ ਤੈਨੂੰ ਮੈਂ ਤਾਈਓ ਕਹਿੰਦਾ ਇਹਨੂੰ ਆਵਾਜ਼ ਨਹੀਂ ਮਾਰਨੀ ਹੈਗੀ ਆ। ਆਹੋ, ਇਹਦੇ ਵੀਡੀਓ ਨਹੀਂ ਪੈਂਦੀ, ਨਾ ਪਵੇ, ਲੇਟ ਹੁੰਦਾ ਹੋ ਜੇ, ਬਹਾਨੇ ਮਾਰਦਾ ਬਹੁਤ।
ਬੋਲਦੇ ਮੇਰੀ ਗੱਲ ਸੁਣੋ, ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਫੋਨ ਨਹੀਂ ਛੱਡਦਾ ਹੈਗਾ ਇਹ।
ਆਹੋ, ਬਿਲਕੁਲ ਬਿਲਕੁਲ,
ਹੈ ਇਹ ਕੋਈ ਗੱਲ ਵਾ ਕੋਈ? ਸਵੇਰੇ ਤੋਂ ਟਾਈਮ ਨਾਲ ਸਾਰਾ ਕੰਮ, ਜ਼ਿੰਮੇਵਾਰੀ ਹੈ ਨਹੀਂ ਕੋਈ ਵੀ।
ਚੱਕਰ ਤੇ ਇਹੀ ਹੈ ਨਾ। ਚੱਲ ਮੈਂ ਕਰਦਾ ਫੋਨ ਉਹਨੂੰ ਪਹਿਲਾਂ, ਸਾਦਾ ਉਹਨੂੰ ਪਹਿਲਾਂ ਥੱਲੇ ਥੱਲੇ ਨੂੰ।
ਜ਼ਿੰਮੇਵਾਰੀ ਹੋਵੇ ਨਾ ਫੇਰ ਪਤਾ ਲੱਗੇ ਇਹਦਾ।
ਹੁਣ ਖਾਂਦੇ ਆ ਜੀ ਆਪਾਂ ਮੂਲੀ ਵਾਲੇ ਪਰੌਂਠੇ, ਇਹਨਾਂ ਨੇ ਦਹੀਂ ਨਾਲ ਤੇ ਆਪਾਂ ਹਮੇਸ਼ਾ ਦੀ ਤਰ੍ਹਾਂ ਚਾਹ ਨਾਲ।
ਹੂੰ, ਆਹੋ, ਮੈਂ ਦਊ ਮੰਮੀ ਨੂੰ।
ਚਲੋ ਠੀਕ ਹੈ, ਇਹ ਬਸ ਫੜਾਉਣ ਲੱਗਾ ਮੈਂ ਮੈਂ ਕਿਹਾ ਮਾੜਾ ਜਿਹਾ ਬਣਾ ਕੇ ਤੇ ਫਿਰ ਨਾਲ ਹੀ ਫੜਾਉਣਾ। ਚਮਚਾ ਰੱਖੋ ਇਹਦੇ ਵਿੱਚ। ਲਓ ਜੀ ਮਾਤਾ ਜੀ, ਤੁਸੀਂ ਲਓ ਜੀ ਪਹਿਲਾਂ। ਚਲੋ ਠੀਕ ਆ ਜੀ, ਮਿਲਦੇ ਆ ਜੀ ਸਵੇਰ ਦੀ ਰੋਟੀ ਪਾਣੀ ਖਾ ਕੇ। ਪੌਣੇ ਬਾਰਾਂ ਹੋ ਗਏ ਆ ਤੇ ਆਪਾਂ ਚੱਲੇ ਆ ਹੁਣ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ।
ਕੀ
ਹੈਂ, ਖਿਚੜੀ ਕਿਹੜੀ? ਸਮੋਸਿਆਂ ਦੀ ਖਿਚੜੀ ਥੋੜ੍ਹਾ ਹੁੰਦੀ ਆ।
ਆਪਸ ਵਿੱਚ ਇਸ਼ਾਰੇ ਹੁੰਦੇ ਆ, ਸਾਨੂੰ ਨਹੀਂ ਦੱਸਿਆ।
ਸਮੋਸੇ ਬੰਨੇ ਜੇ ਦੱਸਿਆ ਕੀ ਨਹੀਂ। ਹਾਂਜੀ, ਅੱਛਾ ਤੁਸੀਂ ਕਰੋ ਗੱਲ, ਮੈਂ ਚੱਲਾਂ। ਹੈਂ, ਚਲੋ ਮਿਲਦਾ ਆ ਕੇ ਫਿਰ ਮੈਂ।
ਇੱਧਰ ਸਵਾ ਇੱਕ ਹੋ ਗਿਆ ਆ
ਹੂੰ,
ਤੇ ਇੱਧਰ ਆ ਗਿਆ ਆਪਾਂ ਕੋਲ ਤੋਂ ਕੱਪੜੇ ਕੁਪੜੇ ਪਾ ਕੇ
ਹੋਰ ਕੀ, ਹੁਣ ਲੱਗੇ ਅਸੀਂ ਅੱਜ ਬਣਾਉਣ ਲੱਗੇ ਸਮੋਸੇ।
ਸਮੋਸੇ ਬਣੂਗੇ ਅੱਜ।
ਹੋਰ ਕੀ, ਤੇ ਮੰਮੀ ਛਿਲਦੇ ਪਏ ਆਲੂ ਤੇ ਮੈਂ ਬਣਾ ਲਵਾਂ।
ਯੈਸ।
ਕਹਿੰਦੀ ਹੈ ਨਾ ਤਾਂ ਧਨੀਏ ਦੀ ਚਟਨੀ ਵੀ ਬਣਾਈਓ।
ਅੱਛਾ ਠੀਕ ਹੈ, ਠੀਕ ਹੈ।
ਆਹੋ, ਮੈਂ ਕਿਹਾ ਇਹ ਵੀ ਬਣਾ ਲੈਣੀ ਆ ਧਨੀਏ।
ਤੁਸੀਂ ਲੱਗਿਆ ਚਟਨੀ ਬਣਾਉਣ ਤੇ ਇੱਧਰ ਦਾਦੀ ਛਿਲਦੇ ਪਏ ਆ ਆਲੂ।
ਹੈ ਹਾਂ,
ਇੱਧਰ ਹਰਮਨ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹਰਮਨ ਰਾਮਗੜੀਆ।
ਕਿੱਦਾਂ ਫੇ ਹਰਮਨ? ਅੱਜ ਇਹਦੇ ਫੈਨ ਆਏ ਆ ਬਾਹਰ, ਜਾ ਮਿਲਾ ਦੇ ਹਾਲੇ
ਬੜਾ ਆਇਆ ਮੁੰਡੇ ਨੂੰ ਛੱਡ ਕੇ ਮੈਂ।
ਇਹਦੇ ਬਾਹਰ ਪੱਕੇ ਆਏ ਆ।
ਪੱਕੇ ਹੋਏ ਆ। ਇੱਧਰ ਦਾਦੀ ਆਲੂ ਛਿਲਦੇ ਪਏ ਆ।
ਹੈਂ ਓਏ,
ਦੱਸਣ ਵਾਲੀ ਗੱਲ ਨਹੀਂ ਹੈਗੀ, ਦੱਸਣ ਵਾਲੀ ਗੱਲ ਨਹੀਂ ਹੈਗੀ।
ਕਿਉਂ ਦੱਸਣ ਵਾਲੀ ਗੱਲ ਨਹੀਂ ਦਾ ਮਤਲਬ ਕੀ ਹੋਇਆ ਬਈ?
ਸਮਝੋ ਤੁਸੀਂ ਆਪੇ ਹੁਣ ਕਿਸੇ ਦੇ ਘਰੇ ਛੱਡਣ ਚੱਲਾਂ ਭਾਈ।
ਚਲ ਚਲੋ ਠੀਕ ਆ।
ਮੁੰਡਾ ਆਇਆ ਕੋਈ ਮਿਲਣ ਹੈ, ਤੇ ਮੈਂ ਕਿੱਥੇ ਚੱਲਾਂ? ਕਹਿੰਦਾ ਦੱਸਣ ਵਾਲੀ ਗੱਲ ਨਹੀਂ ਹੈਗੀ। ਮੈਂ ਕੀ ਹੋਇਆ? ਕਹਿੰਦਾ ਕਿਸੇ ਦੇ ਘਰ ਛੱਡਣ ਚੱਲਾਂ, ਮੈਂ ਦੱਸਣਾ ਨਹੀਂ ਕਿਹਦੇ ਘਰ ਛੱਡਣ ਚੱਲਾਂ।
ਕਿਹਦੇ?
ਕੀ ਪਤਾ ਕਹਿੰਦੇ, ਕਹਿੰਦਾ ਦੱਸਣ ਵਾਲੀ ਗੱਲ ਨਹੀਂ ਹੈਗੀ। ਮੈਂ ਕਿਹਾ ਚੱਲ ਜਾਇਆ, ਫਿਰ ਆ ਕੇ ਦੱਸੀ ਸਾਨੂੰ ਬਾਅਦ ਚੋਂ।
ਅੱਗੇ ਮੈਂ ਬਲੌਗ 'ਚ ਕਹਿੰਦਾ।
ਆਹੋ, ਫਿਰ ਕੀ ਹੋ ਗਿਆ? ਦੱਸਣ ਵਾਲੀ ਗੱਲ ਨਹੀਂ, ਕਹਿੰਦਾ ਮੈਂ ਦੱਸਣਾ ਨਹੀਂ ਕਿਹਦੇ ਘਰ ਛੱਡਣ ਚੱਲਾਂ।
ਹੂੰ
ਕਿਸੇ ਦੇ ਘਰ ਛੱਡਣ ਚੱਲਾ ਹੋਊਗਾ। ਤਿਆਰੀਆਂ ਜੀ।
ਹੋਰ ਕੀ, ਸਮੋਸਿਆਂ ਦੀਆਂ।
ਆ ਮੈਂ ਤੁਹਾਨੂੰ ਮੈਦਾ ਲਿਆਤਾ ਆ। ਮੈਦਾ ਵਿੱਕੀ ਪਤਾ ਕਹਿੰਦਾ ਇਹ ਹੈਗਾ ਸੱਤਰ ਰੁਪਏ ਦਾ ਕਿਲੋ, ਸੱਤਰ ਰੁਪਏ ਕਿਲੋ।
ਹੈ? ਅੱਛਾ, ਤੇ ਸਾਨੂੰ ਕਿਉਂ ਪਚਵੰਜਾ ਲਾਇਆ?
ਕਹਿੰਦਾ ਤੁਹਾਨੂੰ ਪਚਵੰਜਾ ਲਾ ਦਿਆਂਗਾ ਦੂਜਾ। ਕਹਿੰਦਾ ਉਹ ਉਹਦਾ ਅਸੀਂ ਖੁੱਲ੍ਹਾ ਲੈਣਾ ਸੀਗਾ, ਖੁੱਲ੍ਹਾ ਫਿਰ ਨਹੀਂ ਹੈਗਾ, ਕਿਤੇ ਹੋਰ ਲੈਣ ਜਾਣਾ ਸੀਗਾ। ਕਹਿੰਦਾ ਤੁਸੀਂ ਇਹੀ ਲੈ ਜਾਓ, ਸੱਤਰ ਨਹੀਂ ਪਚਵੰਜਾ ਰੁਪਏ ਕਹਿੰਦਾ ਤੁਹਾਨੂੰ।
ਤੇ ਸਾਨੂੰ ਸੱਤਰ ਲਾਓ। ਇੱਕ ਦਿਨ ਅਸੀਂ ਨਾ ਕਿਸੇ ਦੁਕਾਨ ਤੇ ਗਏ, ਉਹ ਕਹਿੰਦਾ ਆਹ ਚੀਜ਼ ਹੈ ਨਾ ਇੰਨੇ ਦੀ ਹੈ, ਤੁਹਾਨੂੰ ਇੰਨੇ ਦੀ ਲਈ। ਮੈਂ ਕਿਹਾ ਸਾਨੂੰ ਕਿਉਂ ਲਈ, ਸਾਨੂੰ ਵੀ ਇੰਨੇ ਦੀ ਲਾਓ, ਅਸੀਂ ਕਿਤੇ ਜ਼ਿਆਦਾ ਸਪੈਸ਼ਲ ਤਾਂ ਨਹੀਂ ਹੈਗੇ।
ਸਾਨੂੰ ਵੀ ਉਹਨੇ ਦੀ ਲਾ। ਹਾਂ, ਲੁੱਟ ਲੈਂਦੇ ਆ, ਸਹੀ ਗੱਲ ਆ, ਵੱਧ ਲਾ ਲੈਂਦੇ ਆ।
ਐਦਾਂ ਕਹਿ ਕਹਿ ਕੇ ਲੋਕ ਸਾਨੂੰ ਲੁੱਟ ਲੈਂਦੇ ਆ। ਨਹੀਂ ਨਹੀਂ, ਤੁਹਾਨੂੰ ਤਾਂ ਅਸੀਂ ਜ਼ਿਆਦਾ ਹੀ ਨਹੀਂ ਲਾਏ, ਤੁਹਾਡੇ ਲਈ ਤਾਂ ਰੇਟ ਆ, ਬਾਅਦ ਚੋਂ ਪਤਾ ਲੱਗਦਾ ਜ਼ਿਆਦਾ ਸਾਨੂੰ ਹੀ ਲਾਏ ਆ ਇਹਨਾਂ ਨੇ।
ਸਜਾਲਾ ਸਾਨੂੰ ਹੀ ਲਾਇਆ ਆ।
ਬਹੁਤ ਚਾਲੂ ਆ ਲੋਕ ਭਰਾਵਾ ਇੱਥੇ ਗੁਰਦਾਸਪੁਰ ਦੇ।
ਲਓ ਜੀ, ਇੱਧਰ ਸਮੋਸਿਆਂ ਦੀ ਤਿਆਰੀ, ਆਲੂ ਛਿੱਲ ਹੋ ਰਹੇ ਆ।
ਕੁੜੀ ਕਹਿੰਦੀ ਤਾਂ ਉਹਦੀ ਚਟਨੀ ਬਣਾਈ ਉਹ ਧਨੀਏ ਦੀ,
ਮੈਂ ਕਿਹਾ ਇੱਧਰ ਧਿਆਨ ਵੀ ਰੱਖਣਾ ਪੈਣਾ ਆਲੂ ਛਿੱਲਦੇ ਛਿੱਲਦੇ।
ਖਾ ਨਾ ਜਾਵੇ ਕਿਤੇ। ਕਹਿੰਦੀ ਮੰਮੀ, ਨਹੀਂ ਨਹੀਂ, ਮੰਮੀ ਆਲੂ ਛਿੱਲਦੇ, ਮੰਮੀ ਕਹਿੰਦੇ ਠੰਡੇ ਹੋ ਗਏ ਛਿੱਲਦੇ, ਕਹਿੰਦੀ ਮੈਂ ਤੁਹਾਨੂੰ ਛਿੱਲ ਕੇ ਦਿਖਾ ਦੂੰਗੀ।
ਇਹ ਛਿੱਲਦੇ ਛਿੱਲਦੇ ਅੱਧੇ ਆਲੂ ਖਾ ਜਾਣੇ ਇਹਨੇ ਤਾਂ।
ਹੁਣ ਕਹਿੰਦੀ ਛਿੱਲ ਦੇ ਹੁੰਦੇ, ਮੈਂ ਕਿਹਾ ਛੁਰੀ ਲੈ ਪਹਿਲੇ।
ਮੰਮੀ ਕਹਿੰਦੀ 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 ਇਹ ਕਹਿੰਦੀ ਹਰਮਨ, ਇਹ ਹਰਮਨ ਨੂੰ ਹਰਮਨ ਦੇ ਫੈਨ ਆਏ ਮਿਲਣ ਹਨਾ।
ਕਹਿੰਦੀ ਨਹੀਂ, ਇੱਦਾਂ ਛਿੱਲੂ।
ਕਹਿੰਦਾ ਜੇ ਉਹਨਾਂ ਨੇ ਕਹਿ ਦਿੱਤਾ ਨਾ ਵੀ ਅਸੀਂ ਰੂਬੀ ਨੂੰ ਵੀ ਮਿਲਣਾ, ਉਹ ਵੀ ਵੀਡੀਓ ਬਣਾਉਂਦੀ ਆ ਹਨਾ, ਕਹਿੰਦਾ ਮੈਂ ਕਿਹੜਾ ਪੋਚੇ ਲਾਉਂਦੀ,
ਕਿਹੜਾ ਦੇਰ ਦੇਰ
ਪੋਚੇ ਲਾਉਂਦੀ,
ਠਹਿਰ ਕੇ ਮਿਲੀਓ ਰੂਬੀ ਨੂੰ।
ਅਸੀਂ ਉਹਦੇ ਫੈਨ
ਪਰ ਇੱਕ ਗੱਲ ਆ, ਮਾੜਾ ਜਿਹਾ ਧਿਆਨ ਰੱਖਿਓ, ਅੱਧੇ ਨਾ ਹੋਏ ਸਮੋਸੇ ਵਾਲੇ ਆਲੂ ਥੁੜ ਜਾਣ,
ਹੈ। ਇਹ ਨਾ ਹੋਵੇ ਸਬੂਤੇ ਪਤਾ ਲੱਗੇ ਗੱਲ ਆ।
ਉਹੀ ਸਮੋਸੇ ਲਈ ਆਲੂ ਥੁੜ ਜਾਣ। ਚਲੋ ਮੈਂ ਜਾ
ਇਦਾਂ ਤੇ ਖਾ ਸਕਦੀ ਹਾਂ ਬੈਠੀ ਬੈਠੀ।
ਜਾਨਾ ਮੈਂ ਹੈ, ਓਕੇ।
ਚਲ ਠੀਕ ਆ। ਲਓ ਜੀ, ਇੱਧਰ ਆਟਾ ਗੁੰਨ ਕੇ ਰੱਖ ਲਿਆ, ਇਹਨੂੰ ਢੱਕ ਦਿੱਤਾ ਗਿੱਲੇ ਕੱਪੜੇ ਦੇ ਨਾਲ। ਤੇ ਇੱਧਰ ਅਸੀਂ ਆਲੂਆਂ ਦਾ ਬਣਾ ਲਿਆ ਆ ਮਸਾਲਾ, ਜਿਹਦੀ ਫਿਲਿੰਗ ਭਰਨੀ ਆ ਇਹ। ਲਓ ਜੀ, ਇੱਧਰ ਪੀ ਰਹੀ ਚਾਹ। ਹਾਂਜੀ, ਬੈਠਿਓ, ਇੱਧਰ ਪੀਏ ਚਾਹ।
ਹੈਲੋ।
ਚਲੋ ਜੀ, ਚਲੋ ਪੀਂਦੇ ਆ ਚਾਹ ਤਾਂ ਮਿਲਦੇ ਆ ਫਿਰ ਤੁਹਾਨੂੰ।
ਮੈਂ ਕਿਹਾ ਮੱਖੀ ਨਾ ਪੈ ਜਾਵੇ।
ਲਓ ਜੀ, ਇੱਧਰ ਸਵਾ ਦੋ ਹੋ ਗਏ ਆ, ਇੱਕ ਮਿੰਟ।
ਨਹੀਂ ਨਹੀਂ, ਲੜਨਾ ਕਾਹਦੇ ਵਾਸਤੇ ਆ?
ਹੋਰ ਕੀ,
ਤੇ
ਅਗਲੇ ਨੇ ਕਰਾਉਣਾ, ਇਹਨਾਂ ਕਰਨਾ ਵਾ।
ਕਿਊਟੀ ਪਾਈ
ਚਲੋ ਸਮੋਸੇ ਬਣਾਈਏ।
ਦੇਖੋ ਵੀ ਤੁਹਾਨੂੰ, ਦੇਖੋ ਵੀ ਤੁਹਾਨੂੰ ਇੱਕ ਕਿਊਟੀ ਪਾਈ ਦਿਖਾਈਏ।
ਚੱਲ ਲਓ ਜੀ, ਹੁਣ ਅਸੀਂ ਲੱਗੇ ਹਾਂ ਸਮੋਸੇ ਬਣਾਉਣ।
ਹਾਂ, ਆਈ ਆਈ ਕਿਊਟੀ ਪਾਈ, ਅੱਜ ਕਿਊਟੀ ਪਾਈ ਜੀ ਬਣਾਏਗੀ ਸਮੋਸੇ।
ਹਾਏ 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 ਹਾਏ, ਬਿਲਕੁਲ ਬਣਾਵਾਂਗੇ ਹੰਡਰਡ ਪਰਸੈਂਟ। ਮੰਮੀ ਜੀ, ਮੰਮੀ ਜੀ ਇੱਧਰ ਆਈਏ ਜਰਾ।
ਲਓ ਜੀ, ਇੱਧਰ ਇੱਧਰ ਵੱਡੇ ਕਿਊਟੀ ਪਾਈ ਵੀ ਆ ਗਏ।
ਹਾਂ ਯਾਰ, ਚਿਰਮਚੀ ਨਹੀਂ ਲੱਭੀ ਹੈਗੀ ਮੈਨੂੰ।
ਉਹ ਵੀ ਕੱਢ ਕੇ ਦਿਓ।
ਇਹ ਧੋਤੀ ਹੈ ਤੂੰ?
ਆਹੋ,
ਹਾਂਜੀ,
ਅੱਛਾ,
ਵੇਲਣਾ ਵੀ ਕੱਢ ਕੇ ਦਿਓ।
ਚਲੋ ਦਿਖਾਉਂਦੇ ਆ ਤੁਹਾਨੂੰ ਬਣਾ ਕੇ।
ਇੰਨੇ ਕੁ ਤੇਲ ਚ ਬਣਾਉਣੇ ਸਮੋਸੇ।
ਆਹੋ, ਇਹਨੇ ਕਿਤੇ ਬਣਾਉਣੇ ਅਸੀਂ?
ਆ ਨਹੀਂ, ਆਹ ਥੋੜੇ ਮੰਮੀ।
ਹਾਂ,
ਸਟੀਲ ਦੀ ਅੱਛਾ ਉਹ ਪਈ ਆ, ਇਹਦੇ ਵਿੱਚ ਰੱਖ ਲਈਏ ਨਾ, ਆ ਜਾਲੀ ਵਾਲੇ ਵਿੱਚ ਰੱਖੀਏ, ਇਹ ਤੇ ਆਣੇ ਵੀ ਨਹੀਂ ਜਿੰਨੇ ਕੁ ਅਸੀਂ ਬਣਾਉਣੇ ਆ।
ਆ ਦੇਖੋ, ਜਿੱਥੇ ਮਰਜ਼ੀ ਰੱਖੋ, ਜਿੱਥੇ ਮਰਜ਼ੀ।
ਗਾਇਜ਼, ਇੱਥੇ ਰੌਲਾ ਬਹੁਤ ਆ, ਮੈਂ ਜਰਾ ਦੋ ਮਿੰਟ ਬਾਅਦ ਬਣਾਉਣੀ ਆ।
ਮੰਮੀ ਫੇਰ ਕੁਝ ਮੰਮੀ ਕਹਿੰਦੇ ਆ ਸਮੋਸਾ ਕਹਿੰਦਾ ਢਾਤਾ, ਮੈਂ ਕਿਹਾ ਬਿੰਗਾ ਹੋ ਗਿਆ। ਦੇਖੋ ਜੀ ਬੈਟਰ, ਬੈਟਰ ਹੀ ਕਹਿੰਦੇ ਇਹਨੂੰ,
ਲੋ ਜੀ, ਬੈਟਰ ਕਿੱਥੇ ਆ?
ਬੈਟਰ ਹੀ ਕਹਿੰਦੇ
ਲੋ ਜੀ, ਸਮੋਸਿਆਂ ਦਾ ਬੈਟਰ।
ਹਨਾ।
ਯੈਸ।
ਚਲੋ ਜੀ, ਹੁਣ ਇਹਨੂੰ ਆਪਾਂ ਕਰਾਂਗੇ ਫਿਲ।
ਹੂੰ
ਐਤਕੀ ਮਟਰ ਨਹੀਂ ਪਾਏ, ਮੈਂ ਕਿਹਾ ਪਾਣੇ ਮਟਰ ਰਹਿਣ ਦੇ ਪਰੇ। ਐਤਕੀ ਅਦਰਕ ਕੱਟ ਕੇ ਪੱਲੂ ਨੇ, ਅਸੀਂ ਉਹਨੇ ਤੁੜਕੇ ਵਾਲੇ ਨਹੀਂ ਖਾਣੇ ਹੈਗੇ, ਇਹਨੇ ਤੁੜਕਾ ਲਾਇਆ ਆ। ਪੱਲੂ ਕਹਿੰਦੀ ਮੈਨੂੰ ਸਿੰਪਲ ਬਣਾ ਦਿਓ, ਉਹਨੇ ਬਾਅਦ ਚ ਬਣਾ ਦਾਂਗੇ ਨਾ, ਥੋੜੇ ਜਿਹੇ ਪਹਿਲਾਂ ਕੱਢ ਲਾਂਗੇ ਜਦ ਤੱਕ।
ਹੂੰ ਹਾਂ, ਉਹਦੇ ਲਈ ਬਾਅਦ ਚ ਬਣਾ ਲਿਓ।
ਹਲੇ ਇੱਕ ਘੰਟਾ ਪਿਆ ਆ। ਤੇ ਯਾਰ ਆਜੋ, ਸਾਡੇ ਤਾਂ ਕੜਾਈ ਸੜ ਗਈ ਆ।
ਆ ਦੇਖੋ ਕੀ ਹੈ।
ਮੈਨੂੰ ਲੱਗਾ ਰਿਫਾਈਨਡ ਉਧਰ ਮੈਂ ਡੀ ਮਾਰਟ ਤੋਂ। ਹਾਂਜੀ ਦਿਖਾਈਓ ਮਾਤਾ, ਮੈਦਾ ਆਇਆ ਹੈ,
ਆ ਆ ਕੀ ਦੀਆਂ ਆ ਦੇ ਆ ਮੈਂ ਤਾਂ ਇਹ ਲੜੀਆਂ ਕਿ ਬੱਚੀਆਂ ਫਿਰ ਮੈਂ ਤੇਰੀਆਂ।
ਮੈਦਾ ਆਇਆ ਹੈ ਮੰਮੀ, ਘਿਓ ਨਹੀਂ ਹੈਗਾ ਯਾਰ, ਮੈਦੇ ਦੇ ਡਲੀਆਂ ਵੱਜ ਗਈ। ਸੋਹਣਾ ਬਣਿਆ,
ਲੈ
ਸੋਹਣਾ ਤਾਂ ਹੈ।
ਬੇਇੱਜ਼ਤੀ ਕਰ,
ਨਹੀਂ, ਸੋਹਣਾ ਆ। ਹੂੰ
ਵਿੰਗਾ ਜਿਹਾ ਹੋ ਗਿਆ ਮੰਮੀ ਇਹ।
ਕੋਈ ਨਹੀਂ, ਤੇਰਾ ਢਿੱਡ ਵਿੰਗਾ ਹੋ ਚੱਲਿਆ।
ਮੇਰੀ ਮੇਰੀ ਮੰਮੀ ਵੀ ਇੱਦਾਂ ਕਹਿੰਦੀ ਸੀ ਬਰਨਾਲੇ ਵਾਲੀ।
ਜਿਹੜਾ ਖਾਊਗਾ ਤੂੰ, ਜਿਹੜਾ ਖਾਊਗਾ ਤਾਂ ਢਿੱਡ ਵਿੰਗਾ ਹੋ ਜਾਣਾ।
ਮੇਰੀ ਮੰਮੀ ਨੇ ਕਹਿਣਾ, ਮੈਂ ਨਾ ਮੰਮੀ ਰੋਟੀ ਰੋਟੀ ਦੀ ਗੱਲ ਕਰਨੀ ਹੈ ਨਾ, ਮੇਰੇ ਭਰਾ ਨੇ ਕਹਿਣਾ ਕਿ ਰੋਟੀ ਹੈ ਨਾ ਛੋਟੇ ਨੇ, ਉਹਨੇ
ਲੈ ਲੈ
ਹੂੰ
ਕਹਿਣਾ ਰੋਟੀ ਹੈ ਨਾ ਥੋੜੀ ਸੜੀ ਹੈ ਨਾ, ਕਹਿੰਦਾ ਤੁਹਾਡੇ ਢਿੱਡ ਸੜ ਚੱਲਿਆ ਆ ਅੰਦਰ ਹੀ, ਖਾ ਲਓ ਚੁੱਪ ਕਰਕੇ।
ਲੈ।
ਮੰਮੀ ਮਾਵਾਂ ਚਲ ਜਾਂਦੀਆਂ ਜਾਂ ਤੇ ਗੱਲਾਂ ਚੇਤੇ ਰਹਿ ਜਾਂਦੀਆਂ। ਚਲੋ ਆਪਣੀ ਇੱਕ ਮੰਮੀ ਜਿੰਦਾਬਾਦ, ਇੱਕ ਗਈ ਇੱਕ ਹੈਗੀ ਆ। ਆ ਦੇਖੋ ਇੱਕ ਮੰਮੀ ਜਿੰਦਾਬਾਦ,
ਐ ਦਾਦੀ।
ਹਾਂਜੀ,
ਇੱਕ ਗਈ ਇੱਕ ਮਿਲ ਗਈ, ਠੀਕ ਨੀ?
ਆਹੋ।
ਚਲੋ ਕੋਈ ਗੱਲ ਨੀ, ਜਾਣਾ ਹੀ ਸੀਗਾ ਹੁਣ, ਜਾਣ ਵਾਲਿਆਂ ਨੂੰ ਕੌਣ ਰੋਕ ਸਕਦਾ ਆ, ਹਨਾ ਬਈ?
ਲਓ ਜੀ, ਆਪਣੀ ਵਾਰੀ ਆਈ ਤੇ ਆਪਣੀ ਵਾਰੀ ਆਈ ਤਾਂ ਸਭ ਨੂੰ
ਯੈਸ।
ਜਾਣਾ ਹੀ ਆ, ਕੋਈ ਗੱਲ ਨਹੀਂ। ਬਹੁਤਿਆਂ ਦੀਆਂ ਮਾਵਾਂ ਗਈਆਂ ਆ, ਕੀ ਕਰਨਾ ਆ।
ਜਿੱਥੇ ਗਈ ਰਾਜੀ ਰਵੇ, ਖੁਸ਼ ਰਵੇ।
ਜਾਓ, ਇੱਧਰ ਦਿਖਾਓ ਕਿੱਦਾਂ ਬਣਾਉਂਦੇ ਪਏ।
ਚਲੋ ਬਈ ਕੋਈ ਗੱਲ ਨਹੀਂ। ਮੈਂ ਨਿਆਣੇ ਬੜੇ ਰੋਣ ਡਏ ਬਾਹਰ।
ਹੂੰ
ਆ ਦੇਖੋ ਮੰਮੀ ਮੈਦਾ, ਆ ਦੇਖੋ ਏਦਾਂ।
ਆ ਹੈਗਾ ਵਿੱਚ ਡਰੀਆਂ।
ਮੰਮੀ ਆਪੇ ਨੂੰ ਦੁਬਾਰਾ ਗੁੰਨੀਏ ਆ ਮੈਦੇ ਨੂੰ, ਗੁੰਨਾ ਆਟਾ?
ਗੋਲ ਲਓ, ਗੁੰਨ ਕੇ ਗੁੰਨ ਲਓ।
ਲੈ ਮੈਂ ਦੁਬਾਰਾ ਗੁੰਨਦੀ ਆ।
ਆਹ ਬਣਾ ਲਓ ਜਿਹੜੇ ਵੇਲੇ ਹੋਏ ਆ ਨਾ।
ਆਹੋ
ਉਦਾਂ ਦਾ ਦੇਖੋ, ਜਿੱਦਾਂ ਹੁਣ ਆਹ ਵੇਲੀ ਆ ਤੇ
ਚਲੋ, ਮਿਲਦੇ ਆ ਬਾਅਦ ਵਿੱਚ ਬਣਾ ਕੇ। ਇੱਧਰ ਢਾਈ ਵੱਜ ਗਏ ਆ ਤੇ
ਇਹ ਅੱਜ ਹੋ ਗਈ ਆ।
ਜੋ ਗਈ ਆ।
ਇੱਧਰ ਸਮੋਸੇ ਵੀ ਬਣ ਚੱਲੇ ਆ।
ਹੋਰ ਕੀ, ਮੈਂ ਕਿਹਾ ਮੈਂ ਕੱਪੜਿਆਂ ਵਾਲੀਆਂ ਮੇਰੀ ਜਾਨ ਖਾਣ ਡਈ ਆ, ਮੈਂ ਸਮੋਸੇ ਬਣਾਉਣ ਡਈ।
ਲਓ ਜੀ,
ਕੱਪੜਿਆਂ ਵਾਲੀਆਂ ਕਹਿੰਦੀ ਸਾਡੇ ਸੀ ਦੋ, ਸਾਡੇ ਸੀ ਦੋ।
ਤਿੰਨ ਚਾਰ ਪਾਸੇ ਸੂਟ ਆਏ ਆ, ਬਸ ਇੱਧਰ ਸਮੋਸੇ ਬਣਾਉਣ ਦੇ।
ਮੈਂ ਸਮੋਸੇ ਬਣਾਉਣ ਡਈ ਆ ਬੜੀ ਟੋਰ ਨਾਲ।
ਮੈਂ ਬੜੀ ਵਾਰੀ ਲੁਕਦੀ ਹੁੰਦੀ ਸੀ ਨੀਮਾ ਲੋਕਾਂ ਕੋਲੋਂ
ਆਹ ਦੇਖੀ,
ਲਓ ਜੀ, ਇੱਧਰ ਸਮੋਸੇ ਬਣਦੇ ਪਏ ਆ।
ਹੈਂ,
ਆਹ ਦੇਖ,
ਹਾਂਜੀ, ਕੀ ਕਹਿੰਦਾ ਦਾਦੀ?
ਮੈਂ ਬੜੀ ਵਾਰੀ ਲੁਕਦੀ ਹੁੰਦੀ ਸੀ ਲੋਕਾਂ ਤੋਂ।
ਤੁਸੀਂ ਕਾਹਤੋਂ ਰੋਕ ਦਿੰਦੇ ਦਾਦੀ?
ਐਵੇਂ ਸਿਰ ਖਾਣ ਲੋਕ ਆ ਜਾਂਦੇ।
ਇੱਕ ਨਾ ਬੁੜੀ ਆਉਂਦੀ ਹੁੰਦੀ ਸੀ ਖੂਹ ਤੋਂ, ਉਹਨੇ ਉਹ ਉੱਥੋਂ ਗਲੀ ਚ ਸਿਰ ਤੇ ਪੰਡ ਚੱਕੀ ਹੋਣੀ, ਵਾਜਾਂ ਮਾਰਦੀ ਆਉਣਾ, ਨੀ ਸਰਪੰਚ ਨੀ ਘਰੇ ਆ, ਨੀ ਸਰਪੰਚ ਨੀ।
ਹਾਂ ਹਾਂ।
ਮੈਂ ਲੁਕ ਜਾਣਾ ਇੱਧਰ ਬਾਹਰਲੇ ਪਾਸੇ। ਇੱਕ ਦਿਨ ਮੈਂ ਲੁਕ ਗਈ ਨੀ, ਉਹ ਅੱਧਾ ਅੱਧਾ ਘੰਟਾ ਹੋਣਾ ਕਿਤੇ ਬੈਠੀ।
ਇੱਕ ਵਾਰੀ ਮੇਰੇ ਵਿਆਹ ਤੋਂ ਬਾਅਦ ਵੀ ਮੰਮੀ ਲੁੱਕ ਗਏ।
ਮੈਂ ਉੱਥੇ ਬੈਠੀ ਕਰਦੀ
ਮੰਮੀ ਦੇ ਸੇ- ਜਦੋਂ ਕਿ ਮੇਰਾ ਵਿਆਹ ਹੋਇਆ ਨਾ, ਮੰਮੀ ਦੇ ਇੰਨੀਆਂ ਸਹੇਲੀਆਂ
ਉਹ ਟ੍ਰਿਕ ਨਾ ਦੱਸੋ ਯਾਰ, ਜੇ ਕੋਈ ਸਾਡੇ ਘਰ ਆਇਆ, ਜੇ ਤੁਸੀਂ ਸੱਚੀ ਘਰ ਨਾ ਹੋਏ, ਉਹਨਾਂ ਨੇ ਕਹਿਣਾ ਲੁਕੇ ਆ।
ਮੰਮੀ ਦੇ ਤਾਂ ਸਹੇਲ ਪੁਣੇ ਨਹੀਂ ਸੀ, ਪਰ ਮੰਮੀ ਨੂੰ ਨਾ ਚੀ- ਚੀਜ਼ ਲੈਣ ਭੇਜ ਦੇਣਾ। ਜਿੱਦਾਂ ਮੰਮੀ ਨੂੰ ਕਹਿਣਾ, ਮੰਮੀ ਆਹ ਚੀਜ਼ ਮੁੱਕੀ ਹੈ, ਲੈ ਕੇ ਆਈਓ।
ਹੂੰ
ਜਦੋਂ ਆਂਦਿਆਂ ਨੂੰ ਸਬਜ਼ੀ, ਇੱਕ ਵਾਰ ਮੰਮੀ ਨੂੰ ਲੂਣ ਲੈਣ ਭੇਜਿਆ। ਮੈਂ ਕਿਹਾ ਮੰਮੀ ਅਹ ਮੈਂ ਕਿਹਾ ਤੁਸੀਂ ਨਾ, ਮੈਂ ਜਦੋਂ ਦੇਖਿਆ ਨਮਕ ਥੋੜਾ, ਮੈਂ ਕਿਹਾ ਮੰਮੀ ਜਾਓ ਨਮਕ ਦੀ ਇੱਕ ਥੈਲੀ ਫੜ ਕੇ ਲਿਆਓ।
ਹੂੰ ਹਾਂ।
ਮੰਮੀ ਨੂੰ ਨਮਕ ਲੈਣ ਭੇਜਿਆ, ਸਬਜ਼ੀ ਨੂੰ ਤੜਕਾ ਲਾ, ਭਿੰਡੀਆਂ ਅੱਧੀਆਂ ਰਿੱਝ ਗਈਆਂ ਤੇ ਮਾਤਾ ਸਾਡੀ ਮੁੜੀ ਨਹੀਂ।
ਹਾਂ।
ਮਾਂ ਜਦੋਂ ਥੋੜੀ ਦੇਰ ਬਾਹਰ ਜਾ ਕੇ ਮੈਂ ਦੇਖਿਆ ਤੇ ਕੋਈ ਕਿਸੇ ਦੇ ਹੱਥ ਲੂਣ ਭੇਜ ਦਿੱਤਾ। ਮੈਂ ਕਿਹਾ ਲੂਣ ਤਾਂ ਆ ਗਿਆ, ਮਾਤਾ ਨਹੀਂ ਆਉਂਦੀ ਸ਼ਾਮ ਤੱਕ, ਲੱਗਦਾ ਨਹੀਂ ਆਉਂਦੀ ਮਾਤਾ। ਮਾਤਾ ਇੱਦਾਂ ਦੇ ਹਾਲ ਹੁੰਦੇ ਸੀ ਸੱਚੀ। ਹੁਣ ਤਾਂ ਮਾਤਾ ਜਾਂਦੀ ਨਹੀਂ ਕਿਤੇ।
ਘੇਰ ਲੈਂਦੀਆਂ, ਛੱਡਦੀਆਂ ਨਹੀਂ ਸੀ। ਛੱਡ ਹੁਣ ਵੀ ਕਿਤੇ ਘੇਰ ਲੈਣ, ਛੱਡਦੀਆਂ ਥੋੜੀ ਆ।
ਹਾਂ, ਮੈਂ ਚੀਜ਼ ਲੈਣ ਨਹੀਂ ਭੇਜਦੀ ਹੁੰਦੀ ਥੋੜੀ ਕਿਤੇ ਮਾਤਾ ਨੂੰ ਮੈਨੂੰ ਹੈ।
ਕੋਈ ਮਿਲ ਜਾਵੇ ਤੇ ਕੋਈ ਮਿਲ ਜਾਵੇ ਫਿਰ ਛੱਡਦੀਆਂ ਨਹੀਂ ਕਿਤੇ।
ਆ ਦੇਖ ਸਮੋਸਾ ਦੇਖ, ਟੇਸਟ ਕਰ ਗਿਆ ਉਹਦੇ।
ਹੁਣ ਤੇ ਮੈਂ ਬਹਾਨਾ ਪਾ ਲੈਂਦੀ ਆ,
ਚੱਕ ਉਧਰ।
ਹਾਂ।
ਹੁਣ ਤੇ ਮੈਂ ਬਹਾਨਾ ਪਾ ਲੈਂਦੀ, ਮੇਰੇ ਤੋਂ ਖੜੋਤਾ ਨਹੀਂ ਜਾਂਦਾ ਭੈਣੇ, ਮੇਰੇ ਕੋਲ ਗੱਲਾਂ ਨਹੀਂ ਹੁੰਦੀਆਂ, ਹੁਣ ਖੜੋ ਨਹੀਂ ਹੁੰਦਾ ਮੇਰੇ ਕੋਲ।
ਉਹਨਾਂ ਨੇ ਉਹਨਾਂ ਨੇ ਇਹ ਵੀ ਕਹਿ ਦੇਣਾ, ਲਿਆ ਕੁਰਸੀ ਦੇ ਦਿੰਦੇ ਆ, ਬਹਿ ਜਾ।
ਆਹੋ, ਲਿਆ ਤਾਂ ਕਿੱਥੋਂ ਕੁਰਸੀ ਦੇਣੀ ਮੈਨੂੰ।
ਲਓ।
ਲਓ ਜੀ, ਸਮੋਸਾ ਟੇਸਟ ਕਰਦੇ।
ਖਾਓ ਖਾਓ।
ਬਹੁਤ ਗਰਮ ਆ ਵੀ। ਚਮਚਾ ਦਾਦੀ, ਚਮਚਾ ਲੈ ਲੈਂਦੋ।
ਤੂੰ ਬਾਹਲੀ ਅੰਗਰੇਜ਼ੀ ਬਣ ਜਾਂਦੀ ਚਮਚੇ ਨਾਲ ਖਾਣਾ।
ਦਾਦੀ, ਗਰਮ ਪਤਾ ਕਿੰਨਾ ਹੈ, ਹੱਥ ਸਾੜਨੇ ਆ ਦਾਦੀ।
ਹੱਥ ਨਾਲ ਨਹੀਂ ਆ ਸਕਦੀ। ਵੱਡੀ ਅੰਗਰੇਜ਼ਣ ਆਈ ਹੈ।
ਆ ਭਾਈ ਕੀ ਵੇਚਦਾ ਆ?
ਦੇਖਦੇ ਕੀ ਵੇਚਦਾ ਭਾਈ।
ਜਦ ਤੱਕ ਇਹ ਨਹੀਂ ਜਾਣਾ, ਜਾਣ ਭਾਈ ਨਿਕਲ ਜਾਣਾ ਹੈ।
ਦੇਖਦੀ ਆ ਯਾਰ, ਮੈਂ ਆਣ ਕੇ ਖਾਣੀ ਸਮੋਸਾ। ਇੱਕ ਮੈਨੂੰ ਅੰਡਰ ਐਸਟੀਮੇਟ ਬਹੁਤ ਕਰਨ ਡਈ ਆ ਅੱਜ ਦੋਨੋਂ ਜਾਣੀਆਂ। ਮਾਸੀ, ਮੈਨੂੰ ਲੱਗਦਾ ਉਹ ਸ਼ਾਲ ਵਗੈਰਾ ਆ। ਆਜ ਮੈਂ ਨਹੀਂ ਦੇਖ ਲਓ ਜੇ ਬੁਲਾਉਣਾ ਤੇ।
ਨਾ ਨਾ, ਸ਼ੋਲ ਤਾਂ ਸੁੱਧੇ ਲੈਣੇ ਸਾਡੇ ਕੋਲ ਬਹੁਤ ਪਈ, ਠੰਡ ਆਉਂਦੀ ਨਹੀਂ, ਸ਼ੋਲ ਕੀ ਕਰਨੀ ਆ? ਨਹੀਂ ਨਹੀਂ, ਤੂੰ ਤੇ ਕੁੰਡਾ ਲੈ ਬੰਦ ਕਰੀਏ।
ਚਲੋ ਠੀਕ ਆ, ਮੈਂ ਗੇਟ ਪੜ ਕੇ। ਹਰਮਨ, ਹਰਮਨ, ਹਰਮਨ ਕਿੱਧਰ ਆ ਜਾ ਮੇੜੀ। ਹਰਮਨ ਗਿਆ ਨਹੀਂ ਤੂੰ? ਹਰਮਨ, ਗੇਟ ਭੇੜ ਦੇ। ਭੇੜ ਦਿੱਤਾ। ਅਲ ਮੈਂ ਹ- ਬਾਅਦ ਚ ਬਣਾਉਣੀ, ਹੱਥ ਧੋਣੇ ਪੈਣੇ ਮੈਨੂੰ ਗੇਟ ਵਾਲੇ। ਕੀਤਾ ਟੇਸਟ ਕੈਸਾ ਹੈ? ਇੱਧਰ ਦੱਸੋ। ਗਰਮ ਗਰਮ।
ਜੀ ਕਿੱਦਾਂ ਜੀ?
ਹਾਂਜੀ, ਵਧੀਆ ਜੀ।
ਤਿਆਰੀਆਂ ਹੋ ਰਹੀਆਂ ਸਮੋਸੇ? ਲਓ ਜੀ, ਸਮੋਸੇ ਬਣ ਬਣ ਨਿਕਲ ਰਹੇ ਆ ਜੀ।
ਲੈ ਹੋਰ ਕੀ। ਹੂੰ।
ਉਹ ਤੁਸੀਂ ਦੋਨੇ ਜਣੇ ਲੱਗੀਆਂ, ਤੀਜੀ ਕਿੱਥੇ ਆ? ਉਹ ਮਤਲਬ ਖਾਣ ਬੈਠੀ ਹੋਣੀ ਆ।
ਤੀਜੀ ਸਮੋਸਾ ਭਾਈ।
ਉਹ ਉਹ ਤਾਂ ਖਾਣ ਬੈਠੀ ਹੋਣੀ ਆ ਉਹ। ਇਹ ਆਲੂਆਂ ਦੀ। ਮੈਂ ਵੀ ਉਹੀ ਸੋਚਿਆ ਵੀ ਆਲੂ ਹੋਣ ਤੇ ਉਹ ਤੁਹਾਡੇ ਨਾਲ ਕੰਮ ਨਹੀਂ ਕਰਾ ਸਕਦੀ, ਖਾਣ ਨੂੰ ਬੈਠੀ ਹੋਣੀ ਉਹ। ਚਲੋ ਲਿਆਓ, ਸਾਨੂੰ ਵੀ ਦਿਖਾਓ ਟੇਸਟ ਇੱਕ ਦਾ, ਖਾਈਏ ਤੇ ਫਿਰ ਜਾਈਏ, ਕੁੜੀ ਨੂੰ ਲੈ ਕੇ ਆਈਏ ਫਿਰ।
ਲਓ ਜੀ, ਫਿਰ ਕੁੜੀ ਨੂੰ ਲੈ ਕੇ ਆਓ, ਕੁੜੀ ਨੂੰ ਲੈ ਕੇ ਆਓ, ਜਾਨੂੰ ਤਿਆਰ ਹੋ ਜਾਨੂੰ, ਫਿਰ ਇਕੱਠੇ ਖਾਵਾਂਗੇ ਆਪਾਂ, ਹਨਾ?
ਹੈ ਹਾਂ, okay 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 okay.
ਚਲੋ ਖਾਓ, ਟੇਸਟ ਕਰੋ।
ਲਿਆਓ ਜੀ, ਤਿੰਨ ਵੱਜ ਚੱਲੇ ਆ ਜੀ, ਮੈਂ ਚੱਲਾਂ ਪਲਕ ਨੂੰ ਲੈਣ, ਤੁਸੀਂ ਬਣਾਓ ਹੁਣ। ਕੀ ਹੋ ਗਿਆ?
ਉਹ ਗ੍ਰੈਂਡਰ ਜਦੋਂ ਵੀ ਧੋਂਦੀ, ਸਾਰੇ ਟੱਬਰ ਨੂੰ ਚਿੱਕਾ ਲਾ ਦਿੰਦਾ, ਉਹ ਲਾ ਦਿੰਦੀ, ਪਾਗਲ ਹੀ ਆ ਪਰ।
ਇਹਨੂੰ ਬਾਅਦ ਬਾਅਦ ਚ ਧੋਇਆ ਕਰੋ ਨਾ ਗ੍ਰਾਈਂਡਰ ਨੂੰ, ਮਸਾਲਾ ਮਸੂਲਾ ਚੜ ਜਾਂਦਾ ਨਾ ਫਿਰ।
ਹੁਣ ਇਹ ਵੀ ਨਹੀਂ ਹਟਦੀ ਹੈਗੀ।
ਆ ਪਲਕ ਦੇ ਇਹ ਪਲਕ ਦੇ
ਬਸ।
ਲਓ ਜੀ।
ਆਣਾ, ਪਲਕ ਦੇ ਅਲੱਗ ਬੰਨੇ ਆ ਨਾ।
ਆਹ ਪਲਕ ਤੇ ਮੈਂ ਵੇਲਦੀ ਪਈ।
ਹਾਂ, ਨਹੀਂ ਨਹੀਂ, ਆਲੂ ਪਲਕ ਦੇ, ਪਲਕ ਦੇ ਆਲੂ।
ਪਲਕ ਦੇ ਆਲੂ।
ਚਲੋ ਮੈਂ ਚੱਲਾਂ ਹੈ, ਲੈ ਕੇ ਆਉਣਾ ਉਹਨੂੰ।
ਹੋਰ
ਓਕੇ, ਤੁਸੀਂ ਬਣਾਓ ਤੇ ਬਲੌਗ ਕਰ ਲਿਓ, ਬਣਾ ਲਿਓ ਬਰੋਬਰ।
ਜੀ ਇੱਧਰ ਆ ਗਏ ਸਕੂਲ ਤੋਂ।
ਇਹਨਾਂ ਨੇ ਡਰਿਲ ਸਕੂਲ ਹੋਈ ਡਰਿਲ
ਇਹਦਾ ਮਤਲਬ ਅੱਜ ਟਿਊਸ਼ਨ ਤੋਂ ਛੁੱਟੀ ਲੱਗਦੀ ਆ।
ਡਰਿਲ ਕੀਤੀ ਹੈ, ਫੇਰ ਵੀ ਛੇ ਕੀਤੇ।
ਨਹੀਂ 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 ਨਹੀਂ, ਐ ਐ ਤੁਰਦੀ ਆ ਮੰਗਲਾ ਪਾਥੀਆਂ ਦੇ ਤੁਰੇ ਆਉਂਦਾ ਜਿੱਦਾਂ ਕਾਂ। ਇਧਰ ਮੂੰਹ ਕਰ, ਕੀ ਹੋਇਆ? ਅੱਜ ਬਣਾਇਆ ਹੈ ਸਮੋਸਾ। ਊ, ਇੱਧਰ ਕਰ ਮੂੰਹ, ਇੱਧਰ ਕਰ ਮੂੰਹ।
ਕਾਹਦੇ? ਇਹ ਫੇਰ ਲੈ ਕੇ ਜਾਣੀ ਆ ਸਾੜੀ, ਫੇਰ ਲੈ ਕੇ ਜਾਣੀ ਆ ਕੱਲ।
ਪਸੰਦ ਆ ਗਈ ਮੈਡਮ ਨੂੰ?
ਇਹ ਥੱਲੇ ਸੁੱਟੀ ਸੀ, ਥੱਲੇ ਸੁੱਟੀ ਸੀ।
ਐ ਭੁੰਜੇ ਲੱਗਣੀ ਆ ਨਾਲ।
ਨਹੀਂ, ਹੁਣ ਕਿੱਥੇ ਰੱਖੀ ਸੀ ਇਹ?
ਉਹ ਤਾਂ ਡਿੱਗੀ 'ਚ ਰੱਖ ਲਿਆ, ਥੱਲੇ ਰੱਖਾਂ ਇੱਥੇ।
ਨਾ ਨਾ, ਜੇ ਪੱਲੂ ਵਾਲੇ ਨੂੰ ਮਿਲਣਾ ਤਾਂ
ਇੱਥੇ ਤੇ
ਇੱਧਰ ਆ ਗਏ ਜੀ ਸਮੋਸੇ ਤੇ ਚਲੋ ਜੀ ਲੱਗੇ ਆ ਜੀ ਹੁਣ ਆਪਾਂ ਸਮੋਸੇ ਖਾਣ।
ਆ ਵੀ ਤਾਂ ਪੱਲੂ ਵਾਲੇ ਕੋਲ ਲੈਣਾ। ਨਹੀਂ,
ਹਾਂਜੀ, ਕਿੱਦਾਂ ਜੀ? ਆਓ ਨੱਠ ਗਈ ਅੰਦਰ।
ਕਹਿੰਦੀ ਕਹਿੰਦੀ ਕਦੀ ਕਦੀ ਦਾਦੀ ਵੀ ਮੰਨ ਲੈਂਦੀ ਹੁੰਦੀ ਹੈ, ਕਦੀ ਕਦੀ।
ਕੋਈ ਗੱਲ ਨਹੀਂ। ਮੈਂ ਤਾਂ ਕਿਹਾ ਸਰਿਆ ਮੈਨੂੰ ਦੇ ਦਿਓ।
ਹੈਂ, ਮੂੰਹ ਧੋ ਕੇ ਦਿਖਾਏਗੀ?
ਮੂੰਹ ਧੋ ਕੇ ਦਿਖਾਉਂਗੀ।
ਐਸੇ ਗੰਦਾ ਹੁਆ ਹੈ।
ਹੋਇਆ
ਮੈਂ ਤਾਂ ਕਿਹਾ ਸਰਿਆ ਮੈਨੂੰ ਦੇ ਦਿਓ।
ਕੱਲ ਕੁਛ ਹੋਇਆ, ਪਤਾ ਨਹੀਂ ਗੀਜ਼ਰ ਚੱਲਦਾ ਰਿਹਾ, ਪਤਾ ਨਹੀਂ ਕੀ ਹੋਇਆ। ਮੈਂ ਕਿਹਾ ਮਾਸੀ ਕਹਿੰਦੀ ਰੂਬਲ ਤੂੰ ਇਦਾਂ ਕੀਤੀ। ਮੈਂ ਕਿਹਾ ਨਹੀਂ ਮੈਂ, ਦਾਦੀ ਕਹਿੰਦੀ ਮੇਰੇ ਤੋਂ ਹੋ ਗਿਆ ਹੋਊਗਾ। ਮੈਂ ਕਿਹਾ ਦਾਦੀ ਤੂੰ ਨਹੀਂ ਕੀਤਾ ਇਹ ਕੰਮ, ਮੈਂ ਹੀ ਕੀਤਾ ਆ।
ਦੀਦੀ ਟਾਵਲ ਦਿਓ।
ਮੈਂ ਸਰਿਆ ਮੈਂ ਲੈ ਲੈਣੀ ਆ,
ਦੀਦੀ, ਦੀਦੀ ਟਾਵਲ।
ਲਓ ਜੀ, ਆਪਾਂ ਲੱਗੇ ਆ ਜੀ ਹੁਣ ਗਰਮਾ ਗਰਮ ਸਮੋਸੇ, ਚਟਣੀ ਤੇ ਨਾਲ ਚਾਹ ਦੇ ਨਾਲ ਖਾਣ ਪੀਣ
ਸਰਿਆ ਮੈਂ ਲੈ ਲੈਣੀ ਆ, ਵੇਖ ਲਿਆ।
ਓਹੋ,
ਕੱਲੇ ਕੱਲੇ ਅਸੀਂ, ਕਿਉਂਕਿ ਤੂੰ ਮੂੰਹ ਧੋ ਕੇ ਆਉਣਾ ਜੇ। ਉਹ ਦੇਖੋ ਜੀ ਸਾਬਣ ਕਿੱਦਾਂ ਮਲਦੀ ਮੂੰਹ ਦੇ ਉੱਤੇ।
ਤੇ ਲੈ ਦੋ ਤਿੰਨ ਹੋਰ।
ਆ ਪਿਆ ਟਾਵਲ ਕੋਲ। ਮੈਂ ਬਣਾਉਣਾ ਯਾਰ, ਬਾਟੀ ਲੱਗ
ਰੁਪਏ ਲੈ ਕੇ ਕੌਲੀ ਵੀ ਲਿਆਈ ਬਸ।
ਇਹ 'ਚ ਕਿਹੜੀ ਗੱਲ ਆ, ਨਾ ਬਣਾਓ ਦਾ ਕੀ ਮਤਲਬ ਹੋਇਆ ਵੀ?
ਮੇਰਾ ਮੂੰਹ ਸਾਬਣ ਲੱਗਾ ਆ।
ਫਿਰ ਕੀ ਹੋ ਗਿਆ, ਸਾਬਣ ਲੱਗਾ ਤੇਰੇ ਮੂੰਹ ਨੂੰ ਤਾਂ।
ਹੁਣ ਲੈ ਜਾਓ।
ਚਲੋ ਠੀਕ ਆ ਜੀ, ਮਿਲਦੇ ਆ ਜੀ ਸਮੋਸੇ ਖਾ ਕੇ ਹੁਣ। ਜੀ ਚਾਰ ਵੱਜ ਗਏ ਆ।
ਲੋ ਜੀ ਸਮੋਸਾ
ਸਮੋਸਿਆਂ ਵਾਲੀ ਦਾ ਅੱਜ ਅੱਤ ਕਰਾਈ ਪਈ ਮਨਪ੍ਰੀਤ ਨੇ, ਤੇ ਚਾਹ ਵਾਲੀ ਸਾਡੀ ਮਾਤਾ ਨੇ ਅੱਜ ਅੱਤ ਕਰਾਈ ਪਈ ਆ।
ਤੇ ਚਾਹ।
ਤਾਂ ਦੇਖੋ ਕੁੜੀ ਕਹਿੰਦੀ ਚਾਹ ਪੀਣੀ ਨਹੀਂ ਹੈਗੀ।
ਦੇਖੋ ਜੀ, ਆਹ ਇਮਲੀ ਦੀ ਚਟਨੀ ਤੇ ਨਾਲ ਬਣਾਈ ਸੀ ਉਹ ਗ੍ਰੀਨ ਚਟਨੀ, ਉਹ ਪੱਲੂ ਕੋ ਅੰਦਰ ਉਹ
ਗ੍ਰੀਨ ਚਟਣੀ। ਆਹ, ਮੈਂ ਨਾ ਸਵੇਰੇ ਤਿੰਨ ਪਰੌਂਠੀਆਂ ਖਾ ਲਈਆਂ ਸੀਗੀਆਂ ਦੂਜੀਆਂ ਮੂਲੀ ਵਾਲੀਆਂ, ਤੇ ਮੈਂ ਅੱਜ ਕੁਛ ਨਹੀਂ ਸੀ ਖਾਣਾ ਦੁਪਹਿਰ ਨੂੰ।
ਉਹ ਵੀ ਬਹੁਤ ਸਵਾਦ ਸੀ ਯਾਰ।
ਸਮੋਸੇ ਦਾ ਇੱਕ ਦਾ ਟੇਸਟ ਦੇਖਿਆ ਸੀਗਾ ਤੇ ਮੈਂ ਹੁਣ ਕਹਿੰਦੇ ਖਾ ਗਿਆ।
ਏ ਚੱਲ ਤਾਂ ਦੂਰ ਥੋੜਾ ਜਿਹਾ।
ਇਹਦਾ ਕੀ ਫਾਇਦਾ ਦੇਣ ਦਾ ਉਹਨੂੰ? ਆਲੂ ਤਾਂ ਦਿਓ ਨਾ ਉਹਨੂੰ,
ਜੀ ਆ ਲੈ ਲਓ, ਆ ਲੈ ਲਓ।
ਮਰ ਜਾ ਨਹੀਂ ਲੈਣਾ ਖਾਉਂ।
ਆਲੂ ਤਾਂ ਦਿਓ ਨਾ ਉਹਨੂੰ।
ਲਓ ਆਲੂ।
ਮੈਂ ਤੁਹਾਨੂੰ ਇੱਕ ਸਹੀ ਸਲਾਹ ਦਵਾਂ,
ਅਜੇ ਫਿਰ ਬੜਾ ਆਲੂ।
ਪਤਾ ਕੀ ਕਰੋ ਹੈ, ਇਹ ਪੰਦਰਾਂ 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 ਕਿਲੋ ਆਲੂ ਵਾਲ ਕੇ ਨਾ ਇਹਨੂੰ ਵਿੱਚ ਬਿਠਾ ਦਿਓ, ਕਹ ਖਾਈ ਜਾ ਆਲੂ ਜਿੰਨੇ ਖਾਣੇ ਆ।
ਮਾਰਨੀ ਆ। ਕਹਿੰਦੀ ਆਲੂ ਦਾ ਦੋ ਮੈਨੂੰ।
ਆਹੋ, ਚਲੋ ਠੀਕ ਆ ਜੀ, ਹੁਣ ਚੱਲੇ ਆ ਦੁਕਾਨ ਤੇ ਅਸੀਂ। ਤੇ ਪਲਕ ਨੇ ਅੱਜ ਸ਼ਾਮੀ ਸ਼ਾਮੀ ਦੇਖਦੇ ਆ, ਪਲਕ ਨੇ ਕਰਨੀ ਛੁੱਟੀ ਅੱਜ ਟਿਊਸ਼ਨ ਤੋਂ, ਥੱਕ ਬੜੀ ਹੋਈ ਆ ਕਹਿੰਦੀ।
ਹੁਣ ਇਹ ਦੇਖਦੇ ਆ ਸ਼ਾਮੀ ਕੀ ਬਣਦਾ ਹੈ, ਸਵੇਰੇ ਸਕੂਲੇ ਵੀ ਲੈ ਕੇ ਜਾਣੀ ਉਹਨੇ। ਕਹਿੰਦੀ ਆਪਾਂ ਚੱਲੀਏ, ਸਬਜ਼ੀ ਲੈ ਆਈਏ ਜਾ ਕੇ।
ਚਲ ਆਇਆ ਫਿਰ, ਹੁਣੇ ਹੁਣੇ ਲੈ ਆਈਏ, ਫਿਰ ਮੈਂ ਮੁੜ ਕੇ
ਕੋਈ ਸਬਜ਼ੀ ਨਾ ਫੜ ਲਿਆ ਨਹੀਂ ਮੰਮੀ, ਸ਼ਾਮ ਨੂੰ ਬਣਾਉਣਾ ਪੈਣਾ, ਸਵੇਰੇ ਨੇ ਟਿਫਨ ਨਹੀਂ ਲੈ ਕੇ ਜਾਣਾ ਫਿਰ ਵੀ।
ਮੁੜ ਕੇ ਮੇਰੇ ਕੋਲ ਵੀ ਟਾਈਮ ਨਹੀਂ ਲੱਗਣਾ ਫਿਰ। ਹੈ ਚਲੋ ਆਓ ਚੱਲੀਏ ਫਿਰ ਆਪਾਂ।
ਹਾਂ,
ਲਓ ਜੀ, ਸਬਜ਼ੀ ਲੈ ਕੇ ਦੇ ਕੇ ਤੇ ਫਿਰ ਆਪਾਂ ਚੱਲ ਜਾਣਾ ਸ਼ਾਪ ਤੇ। ਤੇ ਤੁਸੀਂ ਬਣਾਈਓ ਪਲਕ ਦੇ ਫੋਨ 'ਚ ਅੱਜ ਬਲੌਗ ਬਣਾ ਲਈਓ ਅੱਜ ਕੁਝ, ਕਿਉਂਕਿ ਅੱਜ ਫੋਨ ਪਲਕ ਵੀ ਘਰੇ ਹੀ ਆ ਤੇ ਫੋਨ ਵੀ ਘਰੇ ਹੀ ਆ।
ਗੋਪੀ ਦੁਕਾਨ ਚੱਲੀਏ, ਪੰਜ ਮਿੰਟ ਦਾ ਕੰਮ
ਚੱਲ ਚੱਲਦੇ ਆ, ਚੱਲ ਚੱਲਦੇ ਹਾਂ, ਚਲੋ ਆਜੋ ਆਜੋ, ਚੱਲ ਚੱਲਦੇ ਆ, ਆਜੋ ਫਿਰ ਜੀ। ਲਓ ਜੀ, ਸਾਢੇ ਛੇ ਹੋ ਗਏ ਤੇ ਆਪਾਂ ਆਏ ਸੀ ਘਰੇ, ਤੇ ਇੱਧਰ ਹੋ ਰਹੀ ਹੈ ਜੀ ਸੂਟ
ਹੋਏ ਹੋਰ ਹੋਰ
ਸਟਿਚਿੰਗ। ਸੁੱਤੀ ਪਈ ਆ।
ਹੋਰ ਚੱਲ
ਚਲੋ ਜੀ, ਹਰਮਨ
ਹਰਮਨ ਆਇਆ ਹੀ ਨਹੀਂ।
ਆਇਆ ਹੀ ਨਹੀਂ ਵੀਡੀਓ ਬਣਾਉਣ ਗਿਆ ਉਹਦਾ। ਚਲੋ, ਤੇ ਪਲਕ ਉਧਰ
ਮੰਮੀ ਫੜ ਗਿਆ।
ਮੰਮੀ ਪਾਠ ਕਰਦੇ ਪਏ ਆ। ਹਾਂ, ਮੰਮੀ ਪਾਠ ਕਰ ਰਹੇ ਆ। ਤੇ ਇਹ ਮੋਟੀ ਸਾਡੀ ਇੱਧਰ ਬੈਠੀ ਏ। ਇਹ ਮੋਟੀ ਕੀ ਕਰ ਰਹੀ ਏ? ਹਾਂਜੀ ਮੋਟੀ, ਕਿੱਦਾਂ, ਕੀ ਕਰੀ ਜਾਨੀ?
ਹਾਂ, ਵਧੀਆ। ਫੋਨ ਦੇਖਦਾ।
ਉਧਰ ਮੰਮੀ ਕੋ ਬਹਿ ਜਾ ਕਰ, ਮੰਮੀ ਇਕੱਲੀ ਬੈਠੀ ਆ।
ਬਾਏ।
ਆ ਬਹਿ ਜਾਂਦੇ ਇੱਥੇ। ਮੈਂ ਕਿਹਾ ਉਧਰ ਮਾਂ ਕੋ ਬਹਿ ਜਾ ਕਰ, ਤਾਂ ਇਕੱਲੀ ਬੈਠੀ ਆ, ਫੋਨ ਹੀ ਦੇਖਣਾ ਤੂੰ ਵੀ। ਕਿਉਂ ਜੀ, ਆਪਣੇ ਕਮਰੇ 'ਚ ਵੜ ਵੜ ਕੇ ਉਧਰ ਬੈਠੀ ਰਹਿੰਦੀ ਆ।
ਕੀ ਗੱਲ ਗੋਭੀ ਲਿਆਂਦੀ, ਕੱਟ ਕੇ ਰੱਖ ਲਈ ਆ ਬਾਹਰ।
ਕੀ ਕੀ ਬਣਾਉਣਾ ਵੀ ਰਾਤ ਨੂੰ? ਓਕੇ, ਗੋਭੀ ਮਟਰ।
ਹਾਂ, ਗੋਭੀ ਦੇ ਵਿੱਚ ਮਟਰ ਪਾ ਕੇ।
ਚਲੋ ਠੀਕ ਆ ਜੀ। ਅੱਜ ਮੇਰਾ ਪੇਟ ਫੁੱਲ ਹੋਇਆ ਪਿਆ ਆ, ਪਰੌਂਠੇ ਨਹੀਂ ਖਾਊਂਗਾ ਤਾਂ ਸਹੀ, ਇੱਕ ਤਾਂ ਖਾਊਂਗਾ ਹੀ।
ਨਹੀਂ ਰੋਟੀ ਖਾਣੀ ਰਾਤ ਨੂੰ?
ਗੋਭੀ ਦੀ ਸਬਜ਼ੀ ਹੋਵੇ ਤਾਂ ਰੋਟੀ ਤਾਂ ਖਾਈਏ ਫਿਰ।
ਪੁੱਛੋ ਤਾਂ ਹਰਮਨ ਨੂੰ ਫੋਨ ਕਰਕੇ ਕਿੱਥੇ ਰਹਿ ਗਿਆ ਆ।
ਪੁੱਛਦਾ ਪੁੱਛਦਾ, ਚਲੋ ਕਰਦਾ ਫੋਨ ਉਹਨੂੰ ਪਹਿਲਾਂ ਮੈਂ। ਸਾਢੇ ਅੱਠ ਹੋ ਗਏ ਆ ਤੇ ਆਪਾਂ ਆਏ ਘਰੇ, ਤੇ ਇੱਧਰ ਹੋ ਰਹੀ ਆ ਜੀ
ਕੱਲ ਦੀ ਰੋਟੀ ਦੀ ਤਿਆਰੀ।
ਕੱਲ ਦੀ ਰੋਟੀ ਨਹੀਂ, ਰਾਤ ਦੀ।
ਇਹ ਗੋਭੀ ਬਣਾਈ ਆ ਮੈਂ, ਕੱਲ ਕੀ ਬਣਨਾ ਆ?
ਹਾਂ, ਕੱਲ ਕੀ ਬਣਾਉਣਾ?
ਕੱਲ ਕੱਲ ਪਰੌਣੇ ਆਣੇ ਆ, ਕੱਲ ਪਰੌਣੇ ਆਣੇ, ਕੱਲ ਅੰਮ੍ਰਿਤਪਾਲ
ਦਾਲ ਮੱਖਣੀ। ਹਾਂ, ਕੱਲ ਪਰੌਣੇ ਹੋਣੇ, ਕੱਲ ਪਰੌਣੇ ਹੋਣੇ, ਕੱਲ ਬਣੇਗੀ ਦਾਲ ਮੱਖਣੀ। ਤੇ ਆਹ ਮੈਨੂੰ ਲੱਗਦਾ ਇਹ ਸਮੋਸੇ ਪਏ ਆ।
ਭਰਾਵਾ ਸਮੋਸੇ ਤੋਂ।
ਆਏ ਹਾਏ, ਕੀ ਬਾਤ ਹੈ। ਇਹ ਖਾਵਾਂਗੇ ਰਾਤ ਨੂੰ ਕੌਫੀ ਦੇ ਨਾਲ ਦੋ ਤਿੰਨ।
ਓਏ ਹੋਏ ਓਏ ਹੋਏ ਓਏ ਹੋਏ ਹੋਏ, ਹਰਮਨ ਐਡਾ ਸੋਹਣਾ, ਮੈਂ ਸਟੇਟਸ ਤੇ ਲਾਏ ਆ ਐਡ- ਉਹ ਅੱਛਾ ਐ ਕਰਕੇ ਜਦੋਂ ਐ ਸਿੱਟਦਾ ਨਾ, ਮੈਨੂੰ ਇਹਦਾ ਸਟੈਪ ਇੰਨਾ ਸੋਹਣਾ ਲੱਗਾ ਨਾ, ਪਹਿਲੀ ਵਾਰ ਜ਼ਿੰਦਗੀ 'ਚ ਨੱਚਿਆ, ਇਹਨੂੰ ਆਉਂਦਾ ਹੀ ਨਹੀਂ।
ਇੱਕੋ ਹੀ ਸਟੈਪ ਕੀਤਾ ਹਰਮਨ ਨੇ ਜ਼ਿੰਦਗੀ ਦੇ ਵਿੱਚ ਨੱਚਣ ਵਾਲਾ, ਔਰ ਉਹੀ ਵਧੀਆ ਕੀਤਾ ਵੀਡੀਓ ਦੇ। ਮੈਂ ਤੁਹਾਨੂੰ ਦੱਸਾਂ, ਨੱਚਣਾ ਨੱਚਣਾ ਆਉਂਦਾ, ਨੱਚਣਾ ਆਉਂਦਾ ਨਹੀਂ ਹੈਗਾ, ਪਰ ਜੇ ਪਹਿਲੀ ਵਾਰੀ ਕੋਈ ਸਟੈਪ ਕੀਤਾ ਤੇ ਖਰਾ ਕੀਤਾ ਆ, ਕੀਤਾ ਮਾੜਾ ਜਿਹਾ ਹੀ ਆ।
ਮਾੜਾ ਜਿਹਾ ਹੀ ਕੁਛ ਕੁ ਸੈਕਿੰਡਾਂ ਲਈ ਐ ਕਰਕੇ।
ਹਾਂ, ਕੀਤਾ ਦੋ ਸੈਕਿੰਡ ਦਾ ਹੀ ਆ।
ਅੱਛਾ ਅੱਛਾ, ਫਿਰ ਐ ਕਰਕੇ ਹਾਸਾ ਵੀ ਆ ਗਿਆ, ਫਿਰ ਇੱਧਰ ਵਾ। ਅੱਛਾ, ਉਹ ਰਵੀ ਨੂੰ ਦੇ ਤੱਕ ਥੋੜਾ ਜਿਹਾ ਐ ਕਰਕੇ ਐ ਕਰਦਾ, ਬਹੁਤ
ਆਹੋ ਆਹੋ, ਉਹਨੇ ਬੜਾ ਸੋਹਣਾ ਕੀਤਾ ਵੀਡੀਓ ਦੇ ਵਿੱਚ। ਚਲੋ ਠੀਕ ਆ ਜੀ, ਕਰੋ ਤਿਆਰੀ ਆਪਣੀ ਤੇ
ਬਹੁਤ ਸੋਹਣਾ ਨੱਚੇ ਆ। ਕਿਤੇ ਮਾੜਾ ਜਿਹਾ ਸਟੈਪ ਹੋਰ ਕਰਦਾ ਨਾ।
ਕੱਲ ਬਣਾਵਾਂਗੇ।
ਕਰੋ ਬਲੌਗ the and ਯਾਰ ਇੱਥੇ ਅੱਜ।
ਕਿਉਂ?
ਯਾਰ ਮੈਂ ਵਿਹਲਾ ਹੋਵਾਂ ਯਾਰ, ਮੈਂ ਕੰਮ ਆ ਮਾੜਾ ਜਿਹਾ ਮੈਨੂੰ, ਫਿਰ ਮੈਂ ਆਪਣਾ ਨਾ ਜਰਾ ਕੰਮ ਕਰਾਂ ਅੱਜ। ਬਲੌਗ ਸਤਾਰਾਂ ਅਠਾਰਾਂ ਮਿੰਟ ਦਾ ਹੋ ਗਿਆ, ਬਹੁਤ ਆ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ।
ਹਾਂ।
ਪਲੀਜ਼ ਸਾਡੇ ਚੈਨਲ ਨੂੰ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਕਰੋ ਤੇ ਸਾਨੂੰ ਇੱਕ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ।
ਹਾਂ, ਚੰਗੇ ਲੱਗਦੇ ਕਿ ਨਹੀਂ ਲੱਗਦੇ?
ਚੰਗੇ ਲੱਗਦੇ ਉਹ ਵੀ ਦੱਸ ਦਿਓ, ਨਹੀਂ ਚੰਗੇ ਨਹੀਂ ਚੰਗੇ ਲੱਗਦੇ ਉਹ ਵੀ ਦੱਸ ਦਿਓ।
ਨਹੀਂ ਲੱਗਦੇ ਅਸੀਂ ਤਾਂ ਵੀ ਗੁੱਸਾ ਨਹੀਂ ਕਰਦਾ, ਕਮੈਂਟ ਜ਼ਰੂਰ ਕਰੋ, ਪਰ ਕਮੈਂਟ ਜ਼ਰੂਰ ਕਰੋ, ਦੇਖ ਕੇ ਦੇਖ ਕੇ ਨਾ ਇੱਕ ਕਮੈਂਟ ਜ਼ਰੂਰ ਕਰਿਓ।
ਅਸੀਂ ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਦੇ, ਚੰਗਾ ਹਾਂ, ਪਰ ਕਮੈਂਟ ਕਰਕੇ ਜ਼ਰੂਰ ਦੱਸਿਓ ਚੰਗਾ ਮਾੜਾ ਜੋ ਵੀ।
ਚਲੋ ਠੀਕ ਆ ਜੀ, ਨਵੇਂ ਵਲੌਗ 'ਚ।
ਹਾਂ, ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.